ABP Sanjha ਤੇ ਤੁਹਾਡਾ ਸਵਾਗਤ ਹੈ। ਮੈਂ ਤੁਹਾਡੇ ਨਾਲ ਭਾਰਤ ਭੂਸ਼ਣ। ਜਿਸ ਤਰ੍ਹਾਂ ਕਿ ਹੜ੍ਹ ਜਿਹੜੇ ਨੇ, ਹੜ੍ਹਾਂ ਨੇ ਤਬਾਹੀ ਮਚਾਈ ਹੋਈ ਹੈ ਜਿਹੜਾ ਹੈਗਾ ਸੂਬੇ ਦੇ ਕਈ ਜਿਹੜੇ ਨੇ ਏਰੀਏ ਦੇ ਵਿੱਚ। ਔਰ ਅੱਜ ਗੱਲ ਕਰਨ ਲੱਗੇ ਹੈਗੇ ਆ ਪਟਿਆਲੇ ਦੀ। ਪਟਿਆਲੇ ਜ਼ਿਲ੍ਹੇ ਦੇ ਵਿੱਚ ਵੀ ਜਿਹੜਾ ਹੈਗਾ ਪਾਣੀ ਦਾ ਕਹਿਰ ਦੇਖਣ ਨੂੰ ਮਿਲ ਰਿਹਾ। ਤਸਵੀਰਾਂ ਦਿਖਾ ਦੇਣਾ ਚਾਹੁੰਦਾ ਹੈਗਾ ਕਿ ਇਹ ਜਿਹੜੀਆਂ ਟਾਂਗਰੀ ਦੀਆਂ ਤਸਵੀਰਾਂ ਨੇ, ਜਿੱਥੇ ਕਿ ਟਾਂਗਰੀ ਓਵਰਫਲੋ ਹੋਈ ਵੀ ਆ। ਇਸ ਤੋਂ ਬਾਅਦ ਜਿਹੜਾ ਹੈਗਾ ਇਹ ਪਾਣੀ ਜਿਹੜਾ ਹੈਗਾ ਹਰ ਇੱਕ ਪਾਸੇ ਜਿਹੜਾ ਖੇਤਾਂ ਦੇ ਵਿੱਚ ਮਾਰ ਕਰਦਾ ਹੋਇਆ ਨਜ਼ਰ ਆ ਰਿਹਾ ਹੈਗਾ। ਪੁੱਤਾਂ ਵਾਂਗੂ ਪਾਲੀ ਹੋਈ ਫਸਲ ਹੈ ਜਿਹੜੀ ਕਿਸਾਨਾਂ ਦੀ, ਉਹ ਜਿਹੜੀ ਹੈਗੀ ਆ ਹੜ੍ਹ ਦੇ ਪਾਣੀ ਦੇ ਹੇਠ ਆ ਚੁੱਕੀ ਹੈਗੀ ਆ। ਸੋ ਕਈ ਜਗ੍ਹਾ ਦੇ ਵਿੱਚ ਕਈ ਵੀਰਾਂ ਦੀ ਜਿਹੜੀ ਆ ਜ਼ਮੀਨ ਹੈ, ਉਹ ਪਾਣੀ ਦੇ ਕਰਕੇ ਜਿਹੜਾ ਹੈਗਾ ਉਹ ਪਾਣੀ ਭਰਨ ਲੱਗ ਗਿਆ ਔਰ ਝੋਨੇ ਦੀ ਜਿਹੜੀ ਫਸਲ ਆ ਉਹ ਖਰਾਬ ਹੁੰਦੀ ਹੋਈ ਨਜ਼ਰ ਆ ਰਹੀ ਹੈ। ਬਾਈ ਉਹਨਾਂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਬਾਈ ਤੁਹਾਡਾ?
ਜੋਗਿੰਦਰ ਸਿੰਘ।
ਕਿਹੜਾ ਪਿੰਡ ਬਾਈ?
ਹੌਜਾਂ।
ਫੌਜਾਂ। ਬਾਈ ਜੀ, ਇਹ ਜਿਹੜਾ ਪਾਣੀ ਆ ਰਿਹਾ ਹੈਗਾ, ਟਾਂਗਰੀ ਦੀ ਮਾਰ ਹੈ, ਕਿ ਓਵਰਫਲੋ ਹੋ ਗਿਆ ਹੈ ਪਾਣੀ?
ਓਵਰਫਲੋ ਹੋ ਗਿਆ ਜੀ, ਖੇਤਾਂ 'ਚ ਆ ਗਿਆ ਪਾਣੀ। ਜ਼ਿਮੀਂਦਾਰ ਦੀ ਇੰਨੀ ਬਰਿਆਲੀ ਹੁੰਦੀ ਵੀ ਇਦੋਂ ਜ਼ਿਆਦਾ ਜੀ। ਜ਼ਿਮੀਂਦਾਰ ਮਸਾਂ ਮਰ ਮਰ ਕੇ ਸਾਹ ਲੈਂਦਾ, ਤੋੜ ਆਈ ਪੱਕੀ ਫਸਲ ਖਰਾਬ ਚੱਲੀ ਹੈ ਜੀ। ਹਾਂਜੀ ਹਾਂ।
ਇਹ ਆਏ ਸਾਲ ਇਹ ਇੱਥੇ ਹੁੰਦਾ, ਪਿਛਲੀ ਵਾਰੀ 2023 ਦੀ ਗੱਲ ਕਰ ਲਈਏ।
ਆਏ ਸਾਲ ਆਉਂਦਾ ਜੀ, ਆਏ ਸਾਲ ਪਾਣੀ ਆਉਂਦਾ ਹੈ। ਇੱਥੇ ਪ੍ਰਸ਼ਾਸਨ ਕਈ ਵਾਰ ਆਂਦਾ ਵੀ ਇਹ ਵੀ ਸਰਕਾਰ ਆਂਦੀ ਏ ਵੀ ਤੁਹਾਡੀ ਪੱਟ ਕੇ 50-50 ਫੁੱਟ ਡੂੰਘੀ ਕਰ ਦਿੰਦੇ ਆ, ਕੋਈ ਨਹੀਂ ਕਰਦੇ। ਜਿੰਨਾ ਚਿਰ ਸਰਕਾਰ ਪੈਲੀ ਰਿਕਵਾਇਰ ਨਹੀਂ ਕਰਦੀ, ਜ਼ਿਮੀਂਦਾਰਾਂ ਨੂੰ ਮੁਆਵਜ਼ੇ ਦਾ ਪੈਸਾ ਨਹੀਂ ਦਿੰਦੀ, ਓਨਾ ਚਿਰ ਇਹ ਪੈਲੀ ਰਿਕਵਾਇਰ ਡੂੰਘੀ ਨਹੀਂ ਹੋ ਸਕਦੀ ਨਦੀ ਕਿਸੇ ਹਾਲਤ ਤੇ ਵੀ। ਸਰਕਾਰ ਆਪਣੇ ਜ਼ਿਮੀਂਦਾਰਾਂ ਦੇ ਜਿਹੜੇ ਖੇਤ ਅਲਾਟਮੈਂਟ ਹੋਏ ਨੇ, ਜੇ ਆਪਣੇ ਪੱਲੇ ਪਾ ਕੇ ਆਪਣੇ ਖਾਤੇ ਸਰਕਾਰ ਰਿਕਵਾਇਰ ਕਰਕੇ ਜ਼ਿਮੀਂਦਾਰਾਂ ਨੂੰ ਪੈਸਾ ਦੇ ਤੇ 50-50 ਫੁੱਟ ਡੂੰਘੀ ਕਰੇ, ਜਿੰਨਾ ਮਰਜ਼ੀ ਪਾਣੀ ਆ ਜਾਏ, ਕਦੀ ਮਾਰ ਨਹੀਂ ਹੋ ਸਕਦੀ।
ਆਏ ਵਾਰੀ ਇਹੀ ਕੰਮ ਹੁੰਦਾ ਹੈਗਾ। ਔਰ ਸਫਾਈ ਹੋਈ ਸੀਗੀ ਇਹਦੀ ਜੇਕਰ ਗੱਲ ਕਰੀਏ?
ਨਾ ਜੀ ਨਾ, ਕੋਈ ਸਫਾਈ ਨਹੀਂ ਹੋਈ ਜੀ।
ਪ੍ਰਸ਼ਾਸਨ ਤਾਂ ਕਹਿੰਦਾ ਸਫਾਈ ਹੋਈ ਵੀ ਹੈ।
ਨਾ, ਕੋਈ ਬਿਲਕੁਲ ਸਫਾਈ ਨਹੀਂ। ਬੰਨਾਂ ਦੇ ਉੱਤੇ ਵੇਖੋ ਕੀ ਹਾਲ ਬਣਿਆ ਹੈ। ਇੱਕ ਦਾਣਾ ਵੀ ਮਨਰੇਗਾ ਵਾਲੇ ਵੀ ਆਉਂਦੇ ਨੇ, ਉਹ ਵੀ ਬਿਲਕੁਲ ਹੱਥ ਨਹੀਂ ਲਾਉਂਦੇ। ਉੱਥੇ ਪੁਲਾਂ ਤੇ ਖਲੋ ਕੇ ਆਪਣੀ ਦਿਹਾੜੀ ਖਰੀ ਕਰਕੇ ਟੁਰ ਜਾਂਦੇ ਨੇ।
ਹੁਣ ਇਹ ਜਿਹੜਾ ਸੜਕ
ਕੋਈ ਵਾਲੀ ਵਾਰਸ ਨਹੀਂ ਜੀ ਇਸ ਇਲਾਕੇ ਦਾ। ਸਾਰੀਆਂ ਸੜਕਾਂ ਤਮਾਮ ਟੁੱਟੀਆਂ ਪਈਆਂ ਨੇ। ਇੱਕ 2-2 3-3 ਫੁੱਟ ਸੜਕਾਂ 'ਚ ਖੱਡੇ ਹੋਏ ਨੇ।
ਇਹ ਕਦ ਤੋਂ ਟੁੱਟੀ ਹੋਈਆਂ? ਪਿਛਲੀ ਵਾਰੀ ਹੜ੍ਹ ਆਇਆ ਸੀ ਉਦੋਂ ਦੀ ਟੁੱਟੀ ਹੋਈਆਂ ਨੇ?
ਇਹ ਜੀ ਇਹਨਾਂ ਸੜਕਾਂ ਟੁੱਟੀਆਂ ਤੇ 3 ਸਾਲ ਹੋ ਗਏ ਨੇ ਪੂਰੇ, 3 ਸਾਲ ਹੋ ਗਏ ਨੇ, ਕੋਈ ਇੱਥੇ ਦੇਖਭਾਲ ਕਰਦਾ ਹੀ ਨਹੀਂ।
ਕੀ ਕੀ ਕਾਰਨ ਮੰਨਦੇ ਹੋ? ਲੱਗਦਾ ਹੈਗਾ ਕਿ ਬਾਰਡਰ ਏਰੀਆ ਹੈਗਾ ਤਾਂ ਇੱਥੇ ਜਿਹੜੀ ਆ ਪਿੰਡਾਂ ਦੀ ਸੁਣਵਾਈ ਨਹੀਂ ਹੁੰਦੀ?
ਇਹ ਮੰਨਿਆ ਜੀ, ਮੇਰੀ ਸੁਣਨ ਦੀ ਗੱਲ, ਇਹ ਲਾਸਟ ਏਰੀਆ ਬਾਰਡਰ ਏਰੀਆ ਪੈ ਜਾਂਦਾ ਨਾ, ਇਧਰੋਂ ਹਰਿਆਣਾ ਇਧਰੋਂ Punjab, ਕੋਈ ਸੁਣਾਈ ਨਹੀਂ ਹੁੰਦੀ ਬਿਲਕੁਲ।
ਹਾਂ, ਤੇ ਇਹ ਕਿੱਧਰੋਂ ਜਿਹੜਾ ਰੋਡ ਕਿੱਥੋਂ ਸ਼ੁਰੂ ਹੁੰਦਾ ਤੇ ਕਿੱਥੇ ਤੱਕ ਜਾਂਦਾ ਹੈਗਾ ਅੱਗੇ?
ਇਹ ਜੀ ਰੋਡ ਤੇ ਆਉਂਦਾ ਇਥੋਂ ਦੇਵੀਗੜ੍ਹ ਤੋਂ, ਦੇਵੀਗੜ੍ਹ ਤੋਂ ਇਥੋਂ ਦੁੱਧਣ ਤੋਂ, ਦੁੱਧੋਂ ਤੋਂ ਤੋੜ ਸਮਾਲਾਬਾਦ ਜਾਂਦਾ ਹੈ।
ਪਟਿਆਲੇ ਤੋਂ। ਹਾਂ, ਹਾਂ,
ਹਾਂਜੀ ਹਾਂ।
ਸੋ ਕੋਈ ਸੁਣਵਾਈ ਨਹੀਂ ਹੈਗੀ ਇੱਥੇ?
ਨਾ।
ਕਿੰਨਾ ਕੁ ਨੁਕਸਾਨ ਹੈ ਪਿੰਡ ਵਾਲਿਆਂ ਦਾ?
ਬਹੁਤ ਜ਼ਿਆਦਾ ਨੁਕਸਾਨ ਹੈ ਜੀ, ਝੋਨੇ ਦਾ ਤੇ ਆਏ ਸਾਲ ਨੁਕਸਾਨ ਹੋ ਜਾਂਦਾ ਹੈ।
ਕਿੰਨੇ ਕੁ ਏਰੀਆ ਦੇ ਵਿੱਚ ਜਿਹੜਾ ਹੈਗਾ ਪਾਣੀ ਫੈਲ ਰਿਹਾ ਹੈ? ਕਿ ਰੋਡ ਦੇ ਉੱਤੇ ਵੀ ਆ ਰਿਹਾ ਹੈਗਾ, ਲੱਗਦਾ ਹੈਗਾ ਕਿ ਰੋਡ ਦੀ ਕਨੈਕਟੀਵਿਟੀ ਟੁੱਟ ਜਾਂਦੀ ਹੈਗੀ ਹੈ ਜੇ ਪਾਣੀ ਜ਼ਿਆਦਾ ਭਰ ਜਾਂਦਾ ਹੈਗਾ?
ਇਹ ਕਮ ਸੇ ਕਮ ਜੀ, ਮੇਰੀ ਸੁਣੋ ਗੱਲ, ਇੱਥੇ 4-5 ਹਜ਼ਾਰ ਕਿੱਲੇ ਦਾ ਨੁਕਸਾਨ ਹੈ ਕਮ ਸੇ ਕਮ। ਹਾਂਜੀ।
ਸੋ ਜਿਹੜੀ ਇਹ ਰੋਡ ਦੀ ਕਨੈਕਟੀਵਿਟੀ ਹੈ, ਜਿਵੇਂ ਪਾਣੀ ਰੋਡ ਦੇ ਉੱਤੇ ਹੀ ਆਇਆ ਹੋਇਆ ਹੈ, ਜਿਹੜੇ ਰਾਹਗੀਰ ਨੇ ਉਹਨਾਂ ਨੂੰ ਵੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। Punjab ਹਰਿਆਣਾ ਨੂੰ ਜਿਹੜੀ ਰੋਡ ਜੋੜਦੀ ਹੈਗੀ ਹੈ।
Punjab ਹਰਿਆਣਾ ਰੋਡ ਜੋੜਦੀ ਜੀ, ਹੋਰ ਘੰਟੇ ਤੱਕ ਇੱਥੋਂ ਬੰਦਾ ਕੋਈ ਲੰਘ ਨਹੀਂ ਸਕਦਾ, ਨਾ ਗੱਡੀ ਵਾਲਾ ਨਾ ਮੋਟਰਸਾਈਕਲ ਵਾਲਾ ਕੋਈ ਵੀ।
ਅਕਸਰ ਰੋਡ ਤੇ ਪਾੜ ਵੀ ਪੈ ਜਾਂਦੇ ਨੇ ਇੱਥੇ।
ਪਾਰ ਪੈਂਦੇ ਰੋਡ ਜੀ। ਹਾਂਜੀ ਹਾਂ।
ਸੋ ਬਿਲਕੁਲ ਲੋਕ ਨੇ ਜਿਹੜੇ ਉਹ ਬਿਲਕੁਲ ਇੱਥੇ ਤੁਹਾਨੂੰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਇਹ ਪਾਣੀ ਪਾਣੀ ਹੋਇਆ ਹੋਇਆ ਹੈ, ਟਾਂਗਰੀ ਨਦੀ ਹੈ ਔਰ ਇਹ ਥੈਲੇ, ਕੁਝ ਕੁ ਥੈਲੇ ਜ਼ਰੂਰ ਪ੍ਰਸ਼ਾਸਨ ਵੱਲੋਂ ਰੱਖੇ ਗਏ ਨੇ। ਕਿ ਇਹ ਥੈਲਿਆਂ ਦੇ ਨਾਲ ਹੜ੍ਹ ਰੁਕ ਜੂਗਾ? ਵੱਡੇ ਸਵਾਲ ਇਹ ਜ਼ਰੂਰ ਪ੍ਰਸ਼ਾਸਨ ਤੇ Punjab ਸਰਕਾਰ ਦੇ ਉੱਤੇ ਖੜੇ ਹੁੰਦੇ ਨੇ ਕਿ ਆ ਜਿਹੜੇ ਚਾਰ ਕੁ ਥੈਲੇ ਰੱਖਤੇ, ਕਿ ਇਹ ਥੈਲੇ ਰੱਖਣ ਦੇ ਨਾਲ ਕੀ ਹੜ੍ਹ ਰੁਕ ਜੂਗਾ? ਇਹ ਵੱਡੇ ਸਵਾਲਾਂ ਦੇ ਘੇਰੇ ਦੇ ਵਿੱਚ ਪ੍ਰਸ਼ਾਸਨ ਆਉਂਦਾ। ਬਾਈ ਜੀ, ਤੁਸੀਂ ਵੀ ਦੇਖ ਰਹੇ ਹੋ ਆ ਜਿਹੜੇ ਥੈਲੇ ਨੇ, ਆ ਕੁਝ ਕੁ ਥੈਲੇ ਨੇ, ਮੇਰੇ ਖਿਆਲ ਨਾਲ ਗਿਣਤੀ ਦੇ ਸਾਰੇ 100 ਤੋਂ ਘੱਟ ਹੀ ਹੋਣੇ ਥੈਲੇ।
100 ਤੋਂ ਘੱਟ ਨੇ ਜੀ। ਇਹਨਾਂ ਦਾ ਪਾਣੀ ਕੀ 15-15 ਕਿਲੋ ਹਰ ਥੈਲੇ ਮਿੱਟੀ ਏ, ਕੀ ਇਹ ਰੋਡ ਪਾਣੀ ਰੋਕ ਲਊਗੀ?
ਮਤਲਬ ਕਿ ਮਜ਼ਾਕ ਹੀ ਹੋ ਰਿਹਾ ਹੈ।
ਮਜ਼ਾਕ ਮਜ਼ਾਕ ਬਿਲਕੁਲ।
ਲੱਗਦਾ ਪ੍ਰਸ਼ਾਸਨ ਕੋਈ ਸੀਰੀਅਸ ਨਹੀਂ ਹੈਗਾ ਇਸ ਚੀਜ਼
ਨਾ ਜੀ ਨਾ, ਬਿਲਕੁਲ ਕੋਈ ਸੀਰੀਅਸ ਨਹੀਂ। ਆ 15 ਕਿਲੋ ਤੋਂ ਤੋੜ ਲਓ ਮਿੱਟੀ, ਉੱਤੇ ਕੋਈ ਨਹੀਂ ਤੁਹਾਡੇ ਚ।
ਨੂੰ। ਚੱਕ ਕੇ ਦਿਖਾ ਦਿਓ ਮਾੜਾ ਜਿਹਾ।
ਇਹ ਹਾਂ।
ਚੱਕ ਕੇ ਦਿਖਾ ਦਿਓ ਮਾੜਾ ਜਿਹਾ। ਆ ਬਾਈ ਇਹਨਾਂ ਦਾ ਦੇਖੋ, ਦੇਖੋ ਚੱਕ ਕੇ ਦਿਖਾ ਰਹੇ ਨੇ। ਆ ਲਓ, ਕਿੰਨੀ ਕੁ ਹੈ? 10-15 ਕਿਲੋ ਮਿੱਟੀ ਹੈ।
15 ਕਿਲੋ ਮਿੱਟੀ ਏ। ਹਾਂਜੀ ਹਾਂ।
ਬਾਈ ਹੱਸ ਵੀ ਰਿਹਾ ਔਰ ਸਵਾਲ ਹੈ ਜੋ ਪ੍ਰਸ਼ਾਸਨ ਦੇ ਉੱਤੇ ਖੜੇ ਕਰ ਰਿਹਾ, ਹੱਸ ਤਾਂ ਰਿਹਾ ਕਿਉਂਕਿ
ਹਾਂਜੀ, 15 ਕਿਲੋ ਤੋਂ ਉੱਤੇ ਮਿੱਟੀ ਨਹੀਂ ਜੀ, 15 ਕਿਲੋ ਤੋਂ ਉੱਤੇ ਮਿੱਟੀ। ਹੁਣ ਮੇਰੀ ਸੁਣ ਗੱਲ, ਮੇਰਾ ਤਾਂ ਸੰਨ 1942 ਦਾ ਜਨਮ ਹੈ, ਅਸੀਂ 83 84 ਸਾਲ ਦਾ ਹੋ ਗਿਆ, ਮੈਂ ਇੱਕ ਹੱਥ ਨਾਲ ਚੁੱਕ ਦਿੱਤੀ ਮਿੱਟੀ ਤੁਹਾਡੇ ਸਾਹਮਣੇ, ਕਿੰਨੀ ਮਿੱਟੀ ਹੋ ਸਕਦੀ?
ਕਦ ਤੋਂ ਇਹ ਮੰਜ਼ਰ ਦੇਖਦੇ ਆ ਰਹੇ ਹੋ ਤੁਸੀਂ? ਇਹ ਜਿਹੜਾ ਇਹ ਤੁਸੀਂ ਦੱਸ ਰਹੇ ਹੋ,
ਕੋਈ ਸੁਣਾਈ ਨਹੀਂ ਜੀ, ਕੋਈ ਸੁਣਾਈ ਨਹੀਂ ਸਾਡੀ ਬਿਲਕੁਲ।
ਜਦ ਤੇ ਹੋਸ਼ ਸੰਭਾਲੀ ਹੈ, ਮਤਲਬ ਕਿ ਇਸੇ ਤਰ੍ਹਾਂ ਦੇਖਦੇ ਆ ਰਹੇ ਹੋ।
ਹਾਂਜੀ ਹਾਂ, ਬਿਲਕੁਲ ਇਸੇ ਤਰ੍ਹਾਂ ਹੀ, ਕੋਈ ਸੁਣਾਈ ਨਹੀਂ ਇਸ ਇਲਾਕੇ ਦੀ ਤੇ ਕੋਈ ਸੁਣਾਈ ਨਹੀਂ।
ਸੋ Punjab ਹਰਿਆਣਾ ਬਾਰਡਰ ਦੇ ਕੋਲ ਲੱਗਦੇ ਪਿੰਡਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕੀ ਮੰਜ਼ਰ ਹੈਗਾ। ਇੱਥੇ ਜਿਹੜੇ ਲੋਕ ਨੇ ਉਹ ਕਾਫੀ ਚਿੰਤਤ ਨਜ਼ਰ ਆ ਰਹੇ ਨੇ, ਕਿਉਂਕਿ ਜਿਹੜੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਆ ਉਹਦੀ ਜਿਹੜੀ ਇਹਨਾਂ ਨੂੰ ਚਿੰਤਾ ਜ਼ਰੂਰ ਸਤਾ ਰਹੀ ਹੈਗੀ ਆ। ਤੋਂ ਕਿਸਾਨ ਵੀਰ ਨੇ ਉਹ ਪਾਣੀ ਵੇਖਣ ਦੇ ਲਈ ਪਹੁੰਚ ਰਹੇ ਨੇ, ਕਿਉਂਕਿ ਇੱਥੇ ਪਾਣੀ ਜਿਹੜਾ ਹੈਗਾ ਕਾਫੀ ਜ਼ਿਆਦਾ ਤਾਦਾਦ ਦੇ ਵਿੱਚ ਆਇਆ ਹੋਇਆ। ਬਾਈ ਜੀ, ਕੀ ਨਾਂ ਹੈ ਤੁਹਾਡਾ?
ਲਾਭ ਸਿੰਘ ਜੀ।
ਲਾਭ ਸਿੰਘ, ਕਿਹੜਾ ਪਿੰਡ ਹੈ ਤੁਹਾਡਾ?
ਦੁੱਧਣ ਗੁੱਜਰਾਂ ਜੀ।
ਤੇ ਕਿੰਨਾ ਕੁ ਪਾਣੀ ਆ ਗਿਆ ਇੱਧਰ? ਇਹ ਟਾਂਗਰੀ ਨਦੀ ਦੀ ਓਵਰਫਲੋ ਹੋਈ ਵੀ ਹੈ।
ਬਹੁਤ ਓਵਰਫਲੋ ਹੋ ਰਹੀ ਹੈ ਜੀ, ਵੱਧਦਾ ਜਾ ਰਿਹਾ, ਘੰਟੇ ਘੰਟੇ ਦਾ ਫਰਕ ਪੈਂਦਾ ਜਾ ਰਿਹਾ, ਪਾਣੀ ਵੱਧਦਾ ਜਾ ਰਿਹਾ ਜੀ।
ਕਿੰਨਾ ਹੁਣ ਫੁੱਟ ਹੋ ਗਿਆ ਪਾਣੀ?
ਪਾਣੀ ਘੱਟ ਤੋਂ ਘੱਟ ਜੀ ਸਵੇਰ ਨਾਲੋਂ ਤੱਕ 6-7 ਫੁੱਟ ਪਾਣੀ ਵੱਧ ਗਿਆ ਜੀ।
ਸੋ ਬਿਲਕੁਲ ਸਵੇਰ ਤੋਂ 6-7 ਫੁੱਟ ਪਾਣੀ ਵੱਧ ਚੁੱਕਿਆ ਹੈਗਾ। ਸੋ ਬਾਈ ਉਹਨਾਂ ਨੇ ਤੁਸੀਂ ਦੇਖ ਸਕਦੇ ਹੋ ਐਂਬੂਲੈਂਸ ਹੈ, ਇਹ ਵੀ ਜਾਰੀ ਹੈਗੀ ਆ। ਸੋ ਇਹਨਾਂ ਨੂੰ ਬਾਈ ਉਹਨਾਂ ਨੂੰ ਵੀ ਕਈ ਵਾਰੀ ਜਿਹੜਾ ਹੈਗਾ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਬਾਈ ਜੀ, ਲੱਗਦਾ ਹੈਗਾ ਜਦੋਂ ਪਾਣੀ ਇਸ ਤਰ੍ਹਾਂ ਦੇ ਨਾਲ ਹੁੰਦਾ ਤੇ ਐਂਬੂਲੈਂਸ ਦੇ ਵਿੱਚ ਜਿਹੜਾ ਮਰੀਜ਼ ਹੁੰਦਾ ਕਈ ਵਾਰੀ ਲਿਜਾਣ 'ਚ ਦਿੱਕਤ ਹੁੰਦੀ ਹੈ। ਕੀ ਨਾਮ ਹੈ ਤੁਹਾਡਾ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਕੀ ਨਾਮ ਹੈ ਤੁਹਾਡਾ?
ਦੀਦਾਰ ਸਿੰਘ।
ਦੀਦਾਰ ਸਿੰਘ ਜੀ, ਇੱਥੋਂ ਜਦੋਂ ਮਰੀਜ਼ ਲਿਆਉਣੇ ਹੁੰਦੇ ਆ ਲੱਗਦਾ ਕਿ ਦਿੱਕਤ ਆਉਂਦੀ ਹੈ?
ਬਹੁਤ ਜ਼ਿਆਦਾ ਜੀ।
ਹੁਣ ਕੀ ਕਰੀਏ ਜੀ? ਮੈਂ ਆਪਣਾ ਹੁਣ ਬੱਚਾ ਹੋਇਆ ਲੇਡੀਜ਼ ਨੂੰ, ਉਹਨੂੰ ਛੱਡ ਕੇ ਆਇਆ ਦੇਵੀਗੜ੍ਹ। ਉਹਨਾਂ ਨੂੰ ਕੋਈ ਸਾਧਨ ਨਹੀਂ ਮਿਲਿਆ, ਵਿਚਾਰਾ ਫਿਰ ਆਉਣਾ ਪਿਆ ਜੀ। ਇੱਥੇ ਕੋਈ ਸੁਧਾਰ ਹੋਣਾ ਚਾਹੀਦਾ ਹੈ। ਕੀ ਕਰਦਾ ਭਗਵੰਤ ਮਾਨ? ਕੁਛ ਨਹੀਂ ਕਰਦਾ।
ਸੋ ਬਿਲਕੁਲ, ਹਾਂਜੀ।
ਭਗਵੰਤ ਮਾਨ ਦੀਆਂ ਗੱਲਾਂ ਨੇ, ਕੁਛ ਨਹੀਂ ਹੋਣਾ ਇੱਥੇ। ਹਾਂ।
ਸੋ ਬਿਲਕੁਲ ਬਾਈ ਹੋਣਾ ਜਿਹੜੇ ਨੇ ਉਹ ਬਹੁਤ ਕਹਿ ਰਹੇ ਨੇ ਕਿ ਸਰਕਾਰਾਂ ਕੁਝ ਨਹੀਂ ਕਰਦੀਆਂ, ਤਾਂ ਸਰੇਆਮ ਤੁਸੀਂ ਦੇਖ ਸਕਦੇ ਹੈਗੇ ਹੋ, ਕਹਿੰਦੇ ਆ ਪੇਸ਼ੈਂਟ ਛੱਡ ਕੇ ਆਏ ਆ ਕਿ ਮਰੀਜ਼ ਜਿਹੜਾ ਹੈਗਾ ਇੱਕ ਪ੍ਰੈਗਨੈਂਟ ਲੇਡੀ ਨੂੰ ਹਸਪਤਾਲ ਛੱਡ ਕੇ ਆਏ ਨੇ ਔਰ ਜਿਹੜੀ ਦਿੱਕਤ ਦਾ ਸਾਹਮਣਾ ਜ਼ਰੂਰ ਕਰਨਾ ਪੈਂਦਾ ਹੈਗਾ ਕਿ ਜਦੋਂ ਇਸ ਤਰ੍ਹਾਂ ਦੇ ਨਾਲ ਪਾਣੀ ਲੰਘ ਰਿਹਾ ਹੋਵੇ ਤੇ ਗੱਡੀ ਲਿਜਾਣੀ ਵੀ ਬੜੀ ਮੁਸ਼ਕਲ ਹੁੰਦੀ ਹੈ ਤੇ ਰਾਹਗੀਰ ਨੇ ਉਹਨਾਂ ਵੀ ਖਾਸੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਬਾਈ ਜੀ, ਕਿੰਨਾ ਕੁ ਜਿਹੜਾ ਏਰੀਆ ਦੇ ਵਿੱਚ ਪਾਣੀ ਫੈਲ ਗਿਆ ਜੀ?
ਇਹ ਘੱਟ ਤੋਂ ਘੱਟ ਜੀ 250-300 ਏਕੜ ਹੈ ਜੀ। ਅੱਛਾ। ਜਿਹੜਾ ਜੋ ਨਦੀਆਂ ਕੇ ਵਿੱਚ ਹੈ ਜੀ, 250-300 ਏਕੜ ਆ। ਬਹੁਤ ਪਾਣੀ ਜੀ। ਬਸ ਥੋੜੀ ਜੀ ਪਿਛਲੇ ਸਾਲ ਹੋ ਰਹੀ ਥੀ ਆਣੀ ਜੀ, ਉਰਾ तो हर साल का काम है जी, कोई ਉਰਾ ਪ੍ਰਬੰਧ ਨਹੀਂ ਹੈ ਜੀ ਪਾਣੀ ਪੂਣੀ ਦੇ।
ਕਿਸੇ ਤਰ੍ਹਾਂ ਕੋਈ ਪ੍ਰਬੰਧ ਨਹੀਂ?
ਨਾ ਜੀ, ਕੋਈ ਪ੍ਰਬੰਧ ਨਹੀਂ। ਸੜਕਾਂ ਕੇ ਇਲਾਵਾ ਮਿੱਟੀ ਪੱਟੀ ਪੜੀ ਆ ਪਿਛਲੇ ਸਾਲ ਕੀ, ਉਹ ਵੀ ਧੋਏ ਵੀ ਨਹੀਂ ਭਰੇ। ਬੜਾ ਦੁਨੀਆ ਨੂੰ ਲਾਖਣਾ ਆਣ ਜਾਣਾ ਬੜਾ ਔਖਾ ਹੋ ਰਿਹਾ ਜੀ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਸਰਕਾਰ ਨੂੰ ਤਾਂ ਇਹ ਅਪੀਲ ਹੈ ਜੀ, ਕੁਛ ਮਾੜਾ ਮੋਟਾ ਕਰਾਂਗੇ, ਸਾਡੀ ਕੋਈ ਬੱਚਤ ਹੋ ਜਾਏਗੀ। ਸਾਨੂੰ ਤਾਂ ਸੜਕਾਂ ਨਾਲ ਉੱਪਰਿਆ ਬੰਦਾ ਆ ਜਾ, ਸੜਕਾਂ ਪੱਟੀ ਪਈਆਂ, ਗਿਰਨੇ ਦਾ ਵੀ ਡਰ ਰਹਿੰਦਾ ਜੀ।
ਸੋ ਬਿਲਕੁਲ ਸੜਕਾਂ ਪੱਟੀਆਂ ਹੋਈਆਂ ਨੇ, ਗਿਰਨ ਦਾ ਖਤਰਾ ਹੈਗਾ ਔਰ ਤੁਸੀਂ ਦੇਖ ਸਕਦੇ ਹੈਗੇ ਹੋ ਪਾਣੀ ਦੇ ਵਿੱਚੋਂ ਕਿਸ ਤਰ੍ਹਾਂ ਦੇ ਨਾਲ ਜਿਹੜੇ ਰਾਹਗੀਰ ਨੇ ਉਹ ਨਿਕਲਦੇ ਹੋਏ ਨਜ਼ਰ ਆ ਰਹੇ ਨੇ। ਔਰ ਜਦੋਂ ਇਸ ਤਰ੍ਹਾਂ ਦੇ ਹੜ੍ਹਾਂ ਦੇ ਜਿਹੜੀ ਤਬਾਹੀ ਜਦੋਂ ਆਉਂਦੀ ਹੈ ਤਾਂ ਸਰਕਾਰ ਦਾ ਵੀ ਫਰਜ਼ ਬਣਦਾ ਹੈਗਾ ਕਿ ਇੱਥੇ ਆ ਕੇ ਜਿਹੜੀ ਲੋਕਾਂ ਦੀ ਜ਼ਰੂਰ ਉਹ ਪੁੱਛਗਿੱਛ ਕਰਨੀ ਚਾਹੀਦੀ ਹੈ। ਬਹਰਹਾਲ ਇਸ ਜਗ੍ਹਾ ਤੇ ਉੱਤੇ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਕਹਿੰਦੇ ਆ ਨਹੀਂ ਪਹੁੰਚਿਆ ਅਤੇ ਨਾ ਹੀ ਕਿਸੇ ਨਾਲ ਕੋਈ ਜਿਹੜੀ ਆ ਪੁੱਛ ਪੜਤਾਲ ਕੀਤੀ ਗਈ ਹੈ। ਟਾਂਗਰੀ ਨਦੀ ਦੀ ਸਫਾਈ ਪ੍ਰੋਪਰ ਨਹੀਂ ਕੀਤੀ ਗਈ, ਜਿਸ ਦੇ ਕਾਰਨ ਟਾਂਗਰੀ ਨਦੀ ਓਵਰਫਲੋ ਹੋ ਕੇ ਕਿਸ ਤਰ੍ਹਾਂ ਦੇ ਨਾਲ ਇਹ ਪਾਣੀ ਹੈ ਜਿਹੜਾ ਖੇਤਾਂ ਦੇ ਵਿੱਚ ਜਾਂਦਾ ਹੋਇਆ ਨਜ਼ਰ ਆ ਰਿਹਾ ਔਰ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਨੇ ਉਹ ਖਰਾਬ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹੁਣ ਦੇਖਦੇ ਹਾਂ ਕਿ Punjab ਸਰਕਾਰ ਜਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਕਿਸ ਤਰ੍ਹਾਂ ਦੇ ਨਾਲ ਜਿਹੜੇ ਹੈਗੇ ਲੋਕਾਂ ਦੀ ਸੁਣਵਾਈ ਕੀਤੀ ਜਾਊਗੀ, ਕਿ ਇਹਨਾਂ ਨੂੰ ਬਣਦਾ ਇਹਨਾਂ ਦਾ ਮੁਆਵਜ਼ਾ ਮਿਲਿਆ ਜਾਊਗਾ ਔਰ ਦੂਸਰੀ ਗੱਲ ਕਿ ਟਾਂਗਰੀ ਨਦੀ ਨੂੰ ਹੋਰ ਡੂੰਘਾ ਕੀਤਾ ਜਾਊਗਾ, ਜੋ ਕਿ ਕਈ ਵਾਰੀ ਪ੍ਰਸ਼ਾਸਨ ਮੂਹਰੇ ਗੁਹਾਰ ਲਗਾ ਚੁੱਕੇ ਨੇ। ਹੋਰ ਵੀ ਅਪਡੇਟ ਦੇ ਲਈ ਬਣੇ ਰਹੋ ABP Sanjha ਦੇ ਨਾਲ। ਪਟਿਆਲਾ ਤੋਂ ਭਾਰਤ ਭੂਸ਼ਣ ਦੀ ਰਿਪੋਰਟ।